ਤੇ ਅਟੈਕ ਰਿਸਪੌਂਸਿਬਲ ਸੀਗਾ। ਤੇ ਇਨਵੈਸਟੀਗੇਸ਼ਨ 'ਚ ਇਹ ਸਾਹਮਣੇ ਆਇਆ ਹੈ ਕਿ ਪਾਕਿਸਤਾਨ ਬੇਸਡ ਹਰਵਿੰਦਰ ਸਿੰਘ ਰਿੰਦਾ ਆਪਣੇ ਐਸੋਸੀਏਟਸ ਹੈਪੀ ਪਾਸੀਆਂ, ਜੀਵਨ ਫੌਜੀ, ਗੁਰਦੇਵ ਜੱਸਲ, ਗੋਪੀ ਨਵਾਸ਼ਹਿਰੀਆ ਦੇ ਥਰੂ ਉਹਨਾਂ ਨੇ ਕਟਆਊਟਸ ਦੇ ਰਾਹੀਂ ਇਨਸੀਡੈਂਟਸ ਕਰਵਾਏ ਸੀਗੇ। ਤੇ ਮੈਟੀਕੂਲਸ ਤੇ ਸਾਇੰਟੀਫਿਕ ਇਨਵੈਸਟੀਗੇਸ਼ਨ ਤੋਂ ਬਾਅਦ ਅਸੀਂ ਕੇਸਿਸ ਨੂੰ ਟਰੇਸ ਕੀਤਾ ਹੈ। ਤੇ ਮੈਂ ਇਹ ਚੇਤਾਵਨੀ ਦਿੰਦਾ ISI ਨੂੰ ਤੇ ਉਹਨਾਂ ਦੇ ਟੱਟੂਆਂ ਨੂੰ ਕਿ ਪੰਜਾਬ ਪੁਲਿਸ ਪੰਜਾਬ ਨੂੰ ਸੁਰੱਖਿਅਤ ਰੱਖਣ ਦੇ ਵਿੱਚ ਪੂਰੀ ਤਰ੍ਹਾਂ ਕੇਪੇਬਲ ਹੈਗੀ ਤੇ ਅਸੀਂ ਉਹਨਾਂ ਦੇ ਨਾਪਾਕ ਮਨਸੂਬਿਆਂ ਨੂੰ ਕਾਮਯਾਬ ਨਹੀਂ ਹੋਣ ਦਾਂਗੇ। ਨਾਲ ਹੀ ਮੈਂ ਪੰਜਾਬ ਦੇ ਯੂਥ ਨੂੰ ਅਪੀਲ ਕਰਦਾ ਕਿ ਇਸ ਤਰ੍ਹਾਂ ਦੇ ਕ੍ਰਿਮੀਨਲ ਐਲੀਮੈਂਟਸ ਤੋਂ ਤੁਸੀਂ। ਪੰਜਾਬ ਪੁਲਿਸ ਨੂੰ ਅੱਜ ਇੱਕ ਵੱਡੀ ਸਫਲਤਾ ਪ੍ਰਾਪਤ ਹੋਈ, ਜਦੋਂ ਕਿ ਇੱਕ ISI backed Babbar Khalsa terror module bust ਕੀਤਾ ਗਿਆ ਹੈ। ਦੋ ਲੋਕਾਂ ਦੀ ਗ੍ਰਿਫਤਾਰੀਆਂ ਕੀਤੀ ਗਈਆਂ। ISI based terror module ਇਹ ਅਜਨਾਲਾ ਥਾਣੇ ਦੇ ਵਿੱਚ IED plant ਕਰਨ ਤੇ ਅਤੇ ਕੁਝ ਪੁਲਿਸ ਐਸਟੈਬਲਿਸ਼ਮੈਂਟਸ ਤੇ ਅਟੈਕ ਰਿਸਪੌਂਸਿਬਲ ਸੀਗਾ। ਤੇ ਇਨਵੈਸਟੀਗੇਸ਼ਨ 'ਚ ਇਹ ਸਾਹਮਣੇ ਆਇਆ ਹੈ ਕਿ ਪਾਕਿਸਤਾਨ ਬੇਸਡ ਹਰਵਿੰਦਰ ਸਿੰਘ ਰਿੰਦਾ ਆਪਣੇ ਐਸੋਸੀਏਟਸ ਹੈਪੀ ਪਾਸੀਆਂ, ਜੀਵਨ ਫੌਜੀ, ਗੁਰਦੇਵ ਜੱਸਲ, ਗੋਪੀ ਨਵਾਸ਼ਹਿਰੀਆ ਦੇ ਥਰੂ ਉਹਨਾਂ ਨੇ ਕਟਆਊਟਸ ਦੇ ਰਾਹੀਂ ਇਨਸੀਡੈਂਟਸ ਕਰਵਾਏ ਸੀਗੇ। ਤੇ ਮੈਟੀਕੂਲਸ ਤੇ ਸਾਇੰਟੀਫਿਕ ਇਨਵੈਸਟੀਗੇਸ਼ਨ ਤੋਂ ਬਾਅਦ ਅਸੀਂ ਕੇਸਿਸ ਨੂੰ ਟਰੇਸ ਕੀਤਾ ਹੈ। ਤੇ ਮੈਂ ਇਹ ਚੇਤਾਵਨੀ ਦਿੰਦਾ ISI ਨੂੰ ਤੇ ਉਹਨਾਂ ਦੇ ਟੱਟੂਆਂ ਨੂੰ ਕਿ ਪੰਜਾਬ ਪੁਲਿਸ ਪੰਜਾਬ ਨੂੰ ਸੁਰੱਖਿਅਤ ਰੱਖਣ ਦੇ ਵਿੱਚ ਪੂਰੀ ਤਰ੍ਹਾਂ ਕੇਪੇਬਲ ਹੈਗੀ ਤੇ ਅਸੀਂ ਉਹਨਾਂ ਦੇ ਨਾਪਾਕ ਮਨਸੂਬਿਆਂ ਨੂੰ ਕਾਮਯਾਬ ਨਹੀਂ ਹੋਣ ਦਾਂਗੇ। ਨਾਲ ਹੀ ਮੈਂ ਪੰਜਾਬ ਦੇ ਯੂਥ ਨੂੰ ਅਪੀਲ ਕਰਦਾ ਕਿ ਇਸ ਤਰ੍ਹਾਂ ਦੇ ਕ੍ਰਿਮੀਨਲ ਐਲੀਮੈਂਟਸ ਤੋਂ ਤੁਸੀਂ ਦੂਰ ਰਹੋ। ਪੰਜਾਬ ਪੁਲਿਸ ਨੂੰ ਅੱਜ ਇੱਕ ਵੱਡੀ ਸਫਲਤਾ ਪ੍ਰਾਪਤ ਹੋਈ, ਜਦੋਂ ਕਿ ਇੱਕ ISI backed Babbar Khalsa terror module bust ਕੀਤਾ ਗਿਆ ਹੈ। ਦੋ ਲੋਕਾਂ ਦੀ ਗ੍ਰਿਫਤਾਰੀਆਂ ਕੀਤੀ ਗਈਆਂ। ISI based terror module ਇਹ ਅਜਨਾਲਾ ਥਾਣੇ ਦੇ ਵਿੱਚ IED plant ਕਰਨ ਤੇ ਅਤੇ ਕੁਝ ਪੁਲਿਸ ਐਸਟੈਬਲਿਸ਼ਮੈਂਟਸ ਤੇ ਅਟੈਕ ਰਿਸਪੌਂਸਿਬਲ ਸੀਗਾ। ਤੇ ਇਨਵੈਸਟੀਗੇਸ਼ਨ 'ਚ ਇਹ ਸਾਹਮਣੇ ਆਇਆ ਹੈ ਕਿ ਪਾਕਿਸਤਾਨ ਬੇਸਡ ਹਰਵਿੰਦਰ ਸਿੰਘ ਰਿੰਦਾ ਆਪਣੇ ਐਸੋਸੀਏਟਸ ਹੈਪੀ ਪਾਸੀਆਂ, ਜੀਵਨ ਫੌਜੀ, ਗੁਰਦੇਵ ਜੱਸਲ, ਗੋਪੀ ਨਵਾਸ਼ਹਿਰੀਆ ਦੇ ਥਰੂ ਉਹਨਾਂ ਨੇ ਕਟਆਊਟਸ ਦੇ ਰਾਹੀਂ ਇਨਸੀਡੈਂਟਸ ਕਰਵਾਏ ਸੀਗੇ। ਤੇ ਮੈਟੀਕੂਲਸ ਤੇ ਸਾਇੰਟੀਫਿਕ ਇਨਵੈਸਟੀਗੇਸ਼ਨ ਤੋਂ ਬਾਅਦ ਅਸੀਂ ਕੇਸਿਸ ਨੂੰ ਟਰੇਸ ਕੀਤਾ ਹੈ। ਤੇ ਮੈਂ ਇਹ ਚੇਤਾਵਨੀ ਦਿੰਦਾ ISI ਨੂੰ ਤੇ ਉਹਨਾਂ ਦੇ ਟੱਟੂਆਂ ਨੂੰ ਕਿ ਪੰਜਾਬ ਪੁਲਿਸ ਪੰਜਾਬ ਨੂੰ ਸੁਰੱਖਿਅਤ ਰੱਖਣ ਦੇ ਵਿੱਚ ਪੂਰੀ ਤਰ੍ਹਾਂ ਕੇਪੇਬਲ ਹੈਗੀ ਤੇ ਅਸੀਂ ਉਹਨਾਂ ਦੇ ਨਾਪਾਕ ਮਨਸੂਬਿਆਂ ਨੂੰ ਕਾਮਯਾਬ ਨਹੀਂ ਹੋਣ ਦਾਂਗੇ। ਨਾਲ ਹੀ ਮੈਂ ਪੰਜਾਬ ਦੇ ਯੂਥ ਨੂੰ ਅਪੀਲ ਕਰਦਾ ਕਿ ਇਸ ਤਰ੍ਹਾਂ ਦੇ ਕ੍ਰਿਮੀਨਲ ਐਲੀਮੈਂਟਸ ਤੋਂ ਤੁਸੀਂ ਦੂਰ ਰਹੋ। ਪੰਜਾਬ ਪੁਲਿਸ ਨੂੰ ਅੱਜ ਇੱਕ ਵੱਡੀ ਸਫਲਤਾ ਪ੍ਰਾਪਤ ਹੋਈ, ਜਦੋਂ ਕਿ ਇੱਕ ISI backed Babbar Khalsa terror module bust ਕੀਤਾ ਗਿਆ ਹੈ। ਦੋ ਲੋਕਾਂ ਦੀ ਗ੍ਰਿਫਤਾਰੀਆਂ ਕੀਤੀ ਗਈਆਂ। ISI based terror module ਇਹ ਅਜਨਾਲਾ ਥਾਣੇ ਦੇ ਵਿੱਚ IED plant ਕਰਨ ਤੇ ਅਤੇ ਕੁਝ ਪੁਲਿਸ ਐਸਟੈਬਲਿਸ਼ਮੈਂਟਸ ਤੇ ਅਟੈਕ ਰਿਸਪੌਂਸਿਬਲ ਸੀਗਾ। ਤੇ ਇਨਵੈਸਟੀਗੇਸ਼ਨ 'ਚ ਇਹ ਸਾਹਮਣੇ ਆਇਆ ਹੈ ਕਿ ਪਾਕਿਸਤਾਨ ਬੇਸਡ ਹਰਵਿੰਦਰ ਸਿੰਘ ਰਿੰਦਾ ਆਪਣੇ ਐਸੋਸੀਏਟਸ ਹੈਪੀ ਪਾਸੀਆਂ, ਜੀਵਨ ਫੌਜੀ, ਗੁਰਦੇਵ ਜੱਸਲ, ਗੋਪੀ ਨਵਾਸ਼ਹਿਰੀਆ ਦੇ ਥਰੂ ਉਹਨਾਂ ਨੇ ਕਟਆਊਟਸ ਦੇ ਰਾਹੀਂ ਇਹ ਇਨਸੀਡੈਂਟਸ ਕਰਵਾਏ ਸੀਗੇ ਤੇ ਮੈਟੀਕੂਲਸ ਤੇ ਸਾਇੰਟੀਫਿਕ ਇਨਵੈਸਟੀਗੇਸ਼ਨ ਤੋਂ ਬਾਅਦ ਅਸੀਂ ਕੇਸਿਸ ਨੂੰ ਟਰੇਸ ਕੀਤਾ ਹੈ। ਤੇ ਮੈਂ ਇਹ ਚੇਤਾਵਨੀ ਦਿੰਦਾ ISI ਨੂੰ ਤੇ ਉਹਨਾਂ ਦੇ ਟੱਟੂਆਂ ਨੂੰ ਕਿ ਪੰਜਾਬ ਪੁਲਿਸ ਪੰਜਾਬ ਨੂੰ ਸੁਰੱਖਿਅਤ ਰੱਖਣ ਦੇ ਵਿੱਚ ਪੂਰੀ ਤਰ੍ਹਾਂ ਕੇਪੇਬਲ ਹੈਗੀ ਤੇ ਅਸੀਂ ਉਹਨਾਂ ਦੇ ਨਾਪਾਕ ਮਨਸੂਬਿਆਂ ਨੂੰ ਕਾਮਯਾਬ ਨਹੀਂ ਹੋਣ ਦਾਂਗੇ। ਨਾਲ ਹੀ ਮੈਂ ਪੰਜਾਬ ਦੇ ਯੂਥ ਨੂੰ ਅਪੀਲ ਕਰਦਾ ਕਿ ਇਸ ਤਰ੍ਹਾਂ ਦੇ ਕ੍ਰਿਮੀਨਲ ਐਲੀਮੈਂਟਸ ਤੋਂ ਤੁਸੀਂ ਦੂਰ ਰਹੋ।